ਹਕਾਲ। ਚੱਲ ਚੱਲ ਚੱਲ, ਖਿੱਚ ਕੇ। ਚੱਲ ਵੀ ਉਹ ਦੇਖ। ਇਹਨੇ ਪਾਰ ਕਰਾਣਾ ਖੇਤ। ਹਕਾਲ। ਚੱਲ ਤੂੰ ਵੀ ਕਿੱਦਾਂ? ਹਾਂ ਹਾਂ ਯਾਰ, ਇੰਨਾ ਵਧੀਆ ਚਲਾ ਰਿਹਾ ਸੀ, ਠੀਕ ਆ।
ਥੋੜਾ ਟਿਕਾ ਕੇ ਬੈਠੀ ਟਿਕਾਰ ਨਾਲ।
ਹਾਂ ਹਾਂ, ਪਹਿਲੀ ਵਾਰ ਕੋਈ ਨਹੀਂ ਛੱਡਣਾ ਬਸ, ਪਹਿਲੀ ਵਾਰ ਹੀ ਹੁੰਦਾ ਹੀ।
ਆ ਜਾਣਾ ਖਿੱਚੀਆਂ ਤਾਂ ਆਪੇ ਰੁਕ ਜਾਣਗੇ। ਮੈਂ ਪੈਰ ਕਰਕੇ ਨਾ ਪੈਰ ਦੁਖਦਾ ਇਹਨੇ ਆਪੇ ਰੁਕ ਜਾਣਾ।
ਪਰਲੀ ਸਾਈਡ ਨੂੰ ਆਪਣੇ ਵੱਲ ਨੂੰ ਘੁਮਾ ਦੇ।
ਉੱਠ ਗਿਆ ਸੀਗਾ ਅੱਗੋਂ।
ਘੁਮਾ ਦੇ, ਘੁਮਾ ਦੇ।
ਉਹ ਦੇਖੀ ਦੇਖੀ ਦੇਖੀ, ਉਹ ਭਜਾਤਾ ਸਾ ਘੋੜਾ।
ਰੱਸੀ ਲਪੇਟੀ ਇਹਦੇ ਗਲੇ 'ਚ ਪਹਿਲੇ ਬੈਠ ਇਹ ਜਾਓ ਮੇਰੀ ਵਾਂਗੂ। ਪਰ ਔਖਾ ਪਤਾ ਕੀ ਹੋ ਜਾਂਦਾ ਯਾਰ, ਇਹ ਸਾਲਾ ਫਿਰ ਫੜਿਆ ਨਹੀਂ ਜਾਂਦਾ ਹੈਗਾ।
ਓਏ ਹੋਏ।
ਲੈ ਚੱਲ ਭੈਣ ਨਹੀਂ ਬੂਥੜ ਮਾਰੀ ਇਹੋ ਜੀ ਤੇਰੀ।
ਹਾਂ,
ਹੁਣ ਆ ਪੂਰਾ ਹੀ ਟੱਪੂ।
ਤਿਆਰ ਹੈ, ਤਿਆਰ ਹੈ। ਗੁੱਸੇ 'ਚ ਹੋਇਆ ਹੈ ਤੈਨੂੰ।
ਗੁੱਸਾ ਮੈਂ ਜਿਹਦਾ ਕੱਢ ਦੇਣਾ ਮੇਰਾ।
ਇਹ ਦੇ ਅੱਗੇ ਨਹੀਂ ਦੀ
ਮੱਝੂ ਕੇ ਬਲੱਡ ਲਾਈਨ ਚੱਲਦੀ ਘੋੜਾ 1 ਕਰੋੜ ਦਾ
ਇਹ ਤੇ ਜਦੋਂ
ਹਾਂ, ਅੱਛਾ,
3 ਕਰੋੜ ਦਾ।
ਦੌੜਿਆ ਕਰਦਾ ਨਾ ਜਦੋਂ ਅੱਗ ਅੱਗ ਵਾਂਗੂ ਦੌੜਿਆ ਕਰੂ ਇਹ।
ਮੱਜੂ ਕੇ ਲੈਣ ਦਾ ਘੋੜਾ ਆ ਜੀ।
ਗੇਲਾ ਨੇੜੇ ਨਾ ਫੜ
ਇਹ ਪਤਾ ਕੀ ਆ, ਇਹ ਨਾ ਠੰਡ ਕਰਕੇ ਜਬਲੀਆਂ ਕਰਦਾ ਇਹ।
ਹਾਂ,
ਇਹ ਨਾ ਹਜੇ ਇਹਨੂੰ ਨਾ ਤਬੇਲੇ 'ਚ ਰਹਿਣ ਕਰਕੇ ਪਿਆਰ ਨਹੀਂ ਇਹਨੂੰ ਮਿਲਿਆ, ਬੰਦਾ ਨਹੀਂ ਇਹਨੂੰ ਉੱਤੇ ਚੜਦਾ ਬੰਦੇ ਦੇ।
ਪਿਆਰ ਨਹੀਂ ਮਿਲਿਆ ਆ।
ਉਹ ਦੇਖ ਜਿਵੇਂ ਉਹਨਾਂ ਨੂੰ ਜਾਣਾ ਮੂਹਰੇ
ਹਾਂ, ਇਹ ਕਰਦਾ ਤਾਂ ਪਿਆਰ ਹੀ ਆਪਣੇ ਵੱਲੋਂ।
ਕਰਦਾ ਪਿਆਰ ਹੀ ਆ, ਮੱਛਰ ਦਾ
ਹਾਂ ਹਾਂ,
ਪਿਆਰ ਹੀ ਇਹਨੂੰ
ਬੱਚਾ ਨਾ ਹਜੇ, ਜਿਵੇਂ ਬੱਚੇ ਨੂੰ ਉੱਤੇ ਚੜ ਜਾਂਦਾ ਆ ਉਹ ਆ ਚੀਜ਼
ਮੱਛਾ ਬਛੇਰਾ ਨਾ। ਹਾਂ ਹਾਂ, ਬਛੇਰਾ ਆ।
ਇਹ ਇਸੇ ਕਰਕੇ ਇਹਨੂੰ ਥੋੜਾ ਸਿਖਾਈਦਾ ਆਪਾਂ।
ਕਰਦਾ ਪਿਆਰ ਹੀ ਆ, ਬੱਚਾ ਆ ਹਜੇ।
ਹਾਂ, ਲਓ ਜੀ, ਇਹ ਕਹਿੰਦਾ ਜਹਾਜ਼ ਚੜਨ ਤੋਂ ਪਹਿਲਾਂ ਕਹਿੰਦਾ ਜੀ ਆਪਣਾ ਘੋੜਸਵਾਰ ਕਰਨੀ, ਕਹਿੰਦਾ ਘੋੜਸਵਾਰੀ ਕਰ ਲਈਏ।
ਲਾਇਆ ਲਾਇਆ ਗੇਲੇ।
ਦੌੜ ਫਟਾਫਟ।
ਲੈ ਜਾ ਇਹਨੂੰ।
ਨਹੀਂ ਵੀਰੇ,
ਤੇਰਾ ਘੋੜਾ
ਕਰ ਲਾ, ਕਰ ਲਾ ਕਿਰਪਾਲ ਸਿੰਘ, ਚੱਲ। ਉਹ ਵੇਖੀ ਜਗੀ।
ਮੈਂ ਤਾਂ ਉੱਤੇ ਮਸਾ ਕੀਤੀ ਹੈ।
ਆ ਠੀਕ ਆ ਜੇ ਘੋੜਾ, ਉਹ ਉਹਨ ਤੇ ਕਰ ਜਿਹੜਾ ਉਹ ਭੱਜਦਾ ਆਲਾ।
ਇੱਥੇ ਕਰ ਲੈ ਕਿਰਪਾਲ।
ਵੀਰੇ ਫੋਟੋ ਕੀ ਵੀਡੀਓ? ਹੁਣ ਨਹੀਂ ਭੱਜਦਾ।
ਨਹੀਂ, ਥੱਕ ਗਿਆ, ਉਹ ਥੱਕ ਗਿਆ।
ਮਾਰ ਮਾਰਦਾ ਚੱਕ ਸਾਲਾ ਚੱਕਦਾ।
ਹਟ, ਚੱਲ ਦੱਬ ਕੇ
ਦੋ ਹੱਥ ਚੜਦੇ।
ਚੱਲ ਚੱਲ ਚੱਲ। ਹਕਾਲ। ਚੱਲ ਚੱਲ ਚੱਲ, ਚੜ ਗਿਆ, ਚੜ ਗਿਆ, ਚੜ ਗਿਆ, ਚੜ ਗਿਆ। ਹਕਾਲ। ਅੱਗੇ ਹੋ, ਅੱਗੇ ਹੋ, ਅੱਗੇ ਹੋ, ਸ਼ਾਬਾਸ਼। ਆ ਉਹ ਤੇ ਘੋੜਾ ਠੀਕ ਹੈ, ਸ਼ਾਂਤ ਹੈ।
ਹੈਲੋ, ਹੋਰ ਅੱਗੇ ਹੈਗਾ ਕਿ ਪਾਪੇ ਅੱਗੇ ਹੋ ਥੋੜਾ ਜਿਹਾ ਹੋਰ। ਹਾਂ।
ਕਾਜਾ ਨੇ ਖਿੱਚੇ ਬਸ।
ਲਓ ਜੀ, ਤਿਆਰੀ ਆ ਹੁਣ।
ਚੱਲ ਬਈ, ਹੁਣ ਦੌੜਨ ਵਾਲਾ ਇਹ।
ਜਾਨ ਨੂੰ ਕੈਨੇਡਾ।
ਚੱਲ ਵੀ ਇੰਗਲੈਂਡ।
ਕੈਨੇਡਾ ਭੱਜਦਾ ਭੱਜਦਾ। ਬਾਬਾ ਜੀ ਬਾਬਾ ਸਿਮਰਜੀਤ ਸਿੰਘ ਜੀ ਬਿਜਲੀ।
ਚੱਲ ਚੱਲ ਇੰਗਲੈਂਡ।
ਬਾਬਾ ਜੀ ਬਾਬਾ ਸਿਮਰਜੀਤ ਸਿੰਘ ਜੀ ਬਿਜਲੀ ਛਿੰਨਾ ਗੁਰੂ ਦਾ ਛਿੰਨਾ ਤੋੜ ਦਿੰਦੇ ਆ ਜਾਂਦੇ ਆ।
ਚੱਲ ਵੀ ਚੱਲ ਜਾ, ਖਿੱਚ ਕੇ ਚੱਲ ਵੀ ਉਹ ਦੇਖ।
ਜਾਣਗੇ।
ਲਓ ਜੀ, ਸਾਡੇ ਜਗਪ੍ਰੀਤ ਸਿੰਘ ਜੀ।
ਓ ਲਿਆ ਓਏ।
ਚੱਲ ਵੀ ਚੱਲ ਚੱਲ।
ਉਹ ਗੇਲੇ ਬਾਜ ਲੈ ਗਿਆ ਬਾਜ।
ਆ ਲੈ ਵੀ ਟੇਢਾ ਹੀ ਜਾਣਾ ਕਾਕੇ।
ਨਹੀਂ, ਆਰਾਮ ਨਾਲ ਜਾਣਾ ਉਹਨੇ, ਕਾਹਲੀ ਨਹੀਂ ਕਰਨੀ।
ਚੱਲ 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 ਚੱਲ, ਸ਼ਾਬਾਸ਼, ਲੈ ਚੱਲ ਲੈ ਚੱਲ ਲੈ ਚੱਲ, ਖੇਤਾਂ 'ਚ ਜਾਣ ਦੇ।
ਯਾਰ ਤੇਰੇ ਹੱਥ ਆ ਉਹਦੇ, ਇੱਧਰ ਇੱਧਰ ਕੱਢ, ਬਾਹਰ ਕੱਢ ਘੋੜਾ।
ਉਹ ਫੱਕ, ਐ ਵੀਡੀਓ ਪੂਰੀ।
ਉਰੇ ਲੈ ਗਿਆ ਘੋੜਾ।
ਇਹ ਤੇ ਇੱਥੇ ਖੜਾ ਨਹੀਂ ਹੋ ਰਿਹਾ ਦੌੜ ਵੇਲੇ, ਪਤਾ ਕੀ ਗੱਲ ਆ, ਖੜਾ ਹੋਵੇ ਨਾ ਘੁੰਮ ਕੇ ਪੰਪ ਦੇ ਕੇ।
ਆ ਜਾ ਉਧਰ ਪੰਪ।
ਇਹ ਵੀ ਦੇ ਦਿੰਦਾ।
ਉਹ ਦੇ ਲੱਗਾ ਤੈਨੂੰ ਪੰਪ ਨਾ ਬਾਈ।
ਬੈਠੋ, ਆ ਜਾਓ।
ਛੱਡੋ ਇੱਕ ਦੌੜ ਜਿਹੜਾ।
ਅਮਨ ਆਏ ਤੇਰੇ ਤੇ।
ਉਹ ਅਸੀਂ ਵੇਖਿਆ ਰਿਜ਼ਲਟ।
ਲੈ ਕੇ ਲੈ ਘੋੜਾ।
ਲੈ ਤਾਂ ਦੀ, ਲੈ ਤਾਂ ਦੀ।
ਕਿਹੜਾ ਵੇਖ ਲੈ ਰਿਜ਼ਲਟ ਕਰਿਆ।
ਮੈਨੂੰ ਦੇ ਦੇ ਫਿਰ, ਮੇਰਾ ਘੋੜਾ ਹੋ ਗਿਆ। ਠੀਕ ਹੈ, ਇਹ ਮੇਰਾ ਘੋੜਾ ਹੋ ਗਿਆ ਭਾਈ।
ਹਾਂ ਹਾਂ, ਆਵੇ ਵੀਡੀਓ ਬਣਾ ਲਈ ਮੈਂ ਤੇਰੀ, ਪੱਕਾ ਹੋ ਗਿਆ। ਵਾਹ ਚਾਲਾ ਕਾਲਿਆ।
ਥੋੜਾ ਜਿਹਾ
ਆਹਾ ਗੁਰਵਿੰਦਰ ਸਿੰਘ ਕੱਢੇਗਾ ਹੁਣ ਦੌੜ।
ਲਓ ਜੀ, ਬਾਬਾ ਗੁਰਵਿੰਦਰ ਸਿੰਘ ਜੀ।
ਬਾਬਾ ਜੀ ਬਾਬਾ ਬਾਬਾ ਗੁਰਵਿੰਦਰ ਸਿੰਘ ਜੀ, ਬੁੱਢਾ ਦਲ ਸ਼ਹੀਦ।
ਬਾਬਾ ਮਸਤਾਨ। ਸ਼ਹੀਦਗੰਜ।
ਬੁੱਢਾ ਦਲ ਸ਼ਹੀਦ ਦਾ ਨਿਸ਼ਾਨਾ ਵਾਲੀ ਮਿਸਲ।
ਓਏ ਇੱਕ ਮਿੰਟ ਰੁਕੀ।
ਇਹ ਯਾਰ ਬਾਬਾ ਜੀ ਬਾਬਾ ਤਰਲੋਚਨ ਸਿੰਘ ਜੀ ਮਹੰਤ ਜੀ।
ਹਾਂ।
ਨਿਸ਼ਾਨਾ ਵਾਲੀ ਮਿਸਲ ਬਾਬਾ ਜੀ ਬਾਬਾ ਜਥੇਦਾਰ ਬਾਬਾ ਜੀ ਬਾਬਾ ਤਰਲੋਚਨ ਸਿੰਘ ਜੀ ਮਹੰਤ ਜੀ। ਹਾਂ, ਇਹ ਕੁਛ ਤੇ ਬੋਲਣਾ ਹੀ ਸੀ।
ਵੀਰੇ ਜਲਦੀ ਜਾ ਨੀਚੇ।
ਤਾਂ ਯਾਰ।
ਘੋੜਿਆਂ ਦੀ ਸੇਵਾ ਤੋਂ ਬਿਨਾਂ ਘੋੜਸਵਾਰੀ ਨਹੀਂ ਹੋ ਸਕਦੀ ਜੀ। ਤੇ ਸਿੰਘ ਹੁਣੇ ਦੌੜਾਂ ਕੱਢ ਕੇ ਆਏ ਆ ਤੇ ਹੁਣ ਉਹਦੇ ਪੈਰ ਧੋਏ ਜਾਣ ਡਏ ਆ। ਸਾਰੀ ਫੌਜ ਜੰਗੀ ਹੈ ਜੀ ਇਹ। ਗੁਰਦੁਆਰਾ ਸਾਹਿਬ ਸ਼ਹੀਦਗੰਜ ਬਾਬਾ ਮਿੱਤ ਸਿੰਘ ਜੀ, 6000 ਸਿੰਘ ਸ਼ਹੀਦਾਂ ਚੜ੍ਹਦੀ ਕਲਾ ਸਥਾਨ ਰਾਜਪੁਰੇ ਦੇ ਵਿੱਚ ਇਹ ਪੈਂਦਾ ਜੀ ਅਲੀ ਮਾਜਰੇ ਦੇ ਕੋਲ। ਤੇ ਬੜੀ ਚੜ੍ਹਦੀ ਕਲਾ ਦੀਆਂ ਅਰਦਾਸਾਂ ਬੇਨਤੀ ਇੱਥੇ ਹੁੰਦੀਆਂ ਤੇ ਹਰ ਇੱਕ ਦੀ ਅਰਦਾਸ ਬੇਨਤੀ ਪੂਰੀ ਹੁੰਦੀ ਆ। ਆ ਬਾਬਾ ਜੁਝਾਰ ਸਿੰਘ ਜੀ।
ਦਲ ਪੰਥ।
ਦਲ ਪੰਥ, ਬੁੱਢਾ ਦਲ। ਆ ਵੇਖੋ ਜੀ, ਇਹ ਜਿਹੜਾ ਇਹਦੀ ਬੂਟੀ ਛਕ ਕੇ ਕੋਈ ਕਹਿ ਦੇ ਨਾ ਵੀ ਹਾਂ ਮੈਂ ਬੂਟੀ ਛਕਣੀ ਹੈ, ਤੇ ਇੱਥੇ ਆ ਜੇ।
ਸਹੀ ਗੱਲ ਹੈ ਬਾਬਾ ਜੀ।
ਹੈਨਾ?
ਮੈਨੂੰ ਪਤਾ ਹੈ।
ਹਾਂ।
ਮੈਂ ਉਹ ਜਦੋਂ ਆਪਾਂ ਤੰਬੂ ਲਾ ਰਹੇ ਸੀ ਉੱਧਰ ਕੀ ਕਰ ਰਹੇ ਆ।
ਲਓ ਜੀ, ਪੁਰਾਣੀਆਂ ਖੇਡਾਂ ਯਾਦ ਕਰ ਰਹੇ ਆ ਸਿੰਘ, ਕਹਿੰਦੇ ਪੁਰਾਣੀ ਖੇਡ ਖੇਡਣੀ, ਗੁੱਲੀ ਘੱਟ ਰਿਹਾ। ਉਧਰ ਗੁੱਲੀ ਨਾਲ ਚੱਲ ਰਿਹਾ। ਆਹ ਤੁਹਾਨੂੰ ਦਿਖਾਉਂਦੇ ਆ ਨਿਰਾਲੇ ਚੋਜ। ਵਾਹ ਵੀ ਵਾਹ, ਇਹ ਕੀ ਕਹਿੰਦੇ ਨੇ ਇਹਨੂੰ? ਬਾਂਦਰ ਕਿੱਲਾ। ਓਏ ਆ ਕਾਲ ਆ, ਵਾਹ ਬਈ ਵਾਹ।
ਉਧਰ ਗੇਲੇ, ਉਧਰ ਪਰਾਂ।
ਉਹ ਤੇਰਾ ਭਲਾ ਹੋ ਗਈ। ਹਾਂ, ਬਣ ਗਈ, ਬਣ ਗਈ।
ਪੁੱਠਾ ਪਾਸਾ, ਪੁੱਠਾ ਪਾਸਾ ਮਾਰੋ, ਉੱਧਰ ਮਾਰ।
ਚਲੋ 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 ਕਾਕੇ, ਓ ਕਾਕੇ ਧਿਆਨ ਨਾਲ, ਇੱਥੇ ਗੱਡੀ ਵੀ ਹੈਗੀ ਹੈ। ਓ ਕੈਚ ਆਊਟ, ਹਾਂ ਕੈਚ ਆਊਟ ਆ ਬਈ। ਨਹੀਂ ਜਾਏਗੀ ਤਾਂ ਹੈ। ਓ ਆ ਇੱਥੇ ਹੀ ਰਹਿ ਗਈ, ਆ ਰਹਿ ਗਈ ਜੀ। ਮਾਰ ਮਾਰ, ਹਲੋ ਰੱਖ ਰੱਖ ਰੱਖ, ਡੰਡਾ ਰੱਖ। ਉਹ ਸਾਦਾ ਡੰਡਾ ਰੱਖ ਕੇ ਆਊਟ ਨਹੀਂ ਹੁੰਦਾ। ਅੱਛਾ ਅੱਛਾ, ਓਕੇ, ਅੱਛਾ।
ਆਏਗੀ ਉਹ ਬਾਅਦ ਚੋਂ।
ਲਓ ਜੀ, ਅੱਛਾ ਇਹ ਮਤਲਬ ਕਿ ਟੌਸ ਹੋ ਰਹੀ ਹੈ। ਓਕੇ, ਆਹ ਟੌਸ ਹੋ ਰਹੀ ਹੈ ਜੀ, ਇਹ ਟੌਸ ਹੋ ਰਹੀ ਹੈ ਕਹਿੰਦੇ। ਓਏ ਪਿੰਡ ਦੀ ਇੱਜ਼ਤ ਦਾ ਸਵਾਲ ਹੀ ਹੋ ਗਿਆ, ਹੋ ਗਿਆ, ਅੱਗੇ ਹੋ ਗਿਆ। ਲਓ ਜੀ, ਗੁਰਸਿਮਰਨ ਸਿੰਘ ਦੀ ਤਾਂ ਇੱਥੇ ਰਹਿ ਗਈ ਜੀ।
ਸਾਡੀ ਪਾਈ ਜੋ।
ਵਾਹ ਜੀ ਵਾਹ।
ਆ ਦੇ ਘੈਂਟ ਲੱਗ ਰਹੀ ਆ।
ਪੂਅਰ ਪੂਅਰ ਸਭ ਤੋਂ ਪਿੱਛੇ।
ਬਾਬਾ ਜੀ ਯਾਰ, ਉਹ ਜਿਆਦੀ ਮਾੜੀ ਹੋ ਗਈ ਇਹ ਤਾਂ। ਕਿਹਨੇ ਕਿਹਾ ਓਏ?
ਓਏ ਕਰ ਲੈਂਦੇ, ਜਾਂਦੇ ਜਾਂਦੇ। ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ, ਪਹਿਲੀ ਵਾਰ ਸੀ।
ਪਹਿਲੀ ਫਸਟ ਟਰਾਈ।
ਹਾਂ ਚੱਲ ਚੱਲ।
Try ball, try ball.
ਹਾਂ
ਓਏ ਨਾ ਕੈਚ।
ਚੱਲ ਚੱਲ, ਬਸ ਇੱਕ ਰਹਿ ਗਿਆ।
ਭਾਈ ਦੜਦੇ।
ਓਏ ਖੜਾ।
ਓ ਵਾਹ ਬਈ ਵਾਹ।
ਉਹ ਕੱਪੜੇ ਪਾਣ ਲੱਗਿਆ, ਆਊਟ ਹੈ।
ਨਹੀਂ ਨਹੀਂ, ਦੂਰ ਨਹੀਂ ਜਾਂਦਾ।
ਸਾਰੀ ਗੁੱਲੀ ਮਾਰਨੀ ਆ।
ਮੈਂ ਵੇਖ ਮੈਂ ਵੇਖ ਲਿਆ ਬਾਈ ਦਾ, ਦੂਰ ਨਹੀਂ ਜਾਣਾ। ਓ ਨਹੀਂ ਨਹੀਂ ਗੁਰਦਿੱਤੇ, ਦੂਰ ਨਹੀਂ ਜਾਂਦਾ। ਚੱਲ ਚੱਲ ਚੱਲ, ਖਿੱਚ ਖਿੱਚ।
ਉਹ ਚੱਕੇ ਚ ਨਾ ਫਸ ਗੁੱਲੀ।
ਓ ਨਹੀਂ ਜਾਂਦਾ ਦੂਰ।
ਚੱਲ ਚੱਲ, ਹਸਾਣਾ।
ਤੁਹਾਨੂੰ ਕਹਿੰਦਾ ਨਹੀਂ ਜਾਣਾ, ਟੈਨਸ਼ਨ ਨਾ ਲਓ।
ਉਹ ਨਾ ਨਾ, ਲਾਣੀ ਨਹੀਂ, ਇੱਕ ਰਹਿ ਗਿਆ ਹੁਣ।
ਨਾ, ਚੱਲ ਚੱਲ ਚੱਲ।
ਬਾਬਾ ਬਾਬਾ ਬਾਬਾ, ਖੜ ਜਾ, ਬਾਬਾ ਬਾਬਾ ਬਾਬਾ।
ਹੁਣ ਇੱਜ਼ਤ ਦਾ ਸਵਾਲ ਹੈ।
ਇੱਜ਼ਤ ਸਵਾਲ ਹੈ, ਚੰਡੀਗੜ੍ਹ ਦੀ ਇੱਜ਼ਤ ਦਾ ਸਵਾਲ ਹੈ। ਰੁਕ ਜਾ, ਰੁਕ ਜਾ, ਰੁਕ ਜਾ।
ਮੇਰਾ ਕਿਹੜਾ ਵੱਜਣਾ ਉੱਥੇ, ਚਲੋ ਦੋ ਵਾਰ ਚ ਨਹੀਂ ਵੱਜਿਆ।
ਉਹ ਰੋਕ ਲਈ।
ਕੁਛ ਨਹੀਂ ਪਤਾ ਲੱਗਦਾ, ਕੁਛ ਨਹੀਂ ਪਤਾ ਹੁੰਦਾ, ਐਂਡ ਵਾਲਾ ਸਾਹ ਕਰਾ ਦਿੰਦਾ ਹੁੰਦਾ ਕਈ ਵਾਰ।
ਹੋ ਜਾਂਦਾ ਕਈ ਵਾਰ ਤਾਂ। ਤੁੱਕਾ ਹੀ, ਇਹ ਵੀ ਤੁੱਕਾ ਹੀ ਹੁੰਦਾ ਹੈ। ਹਾਂ ਯਾਰ, ਇਹ ਸੰਗਤ ਆਈ ਹੈ।
ਅਸੀਂ ਰਸਤੇ 'ਚ ਨਹੀਂ ਹੈਗੇ।
ਜੈ
ਚੱਲ ਇੱਕ ਮੁੱਕ ਲਾ ਆ, ਕਾਲ ਲੱਗ ਗਿਆ, ਇੱਜ਼ਤ ਰੱਖ ਗਿਆ। ਹੈਲੋ, ਇੱਜ਼ਤ ਰੱਖ ਗਿਆ ਬਾਈ।
ਇੱਥੋਂ ਵਿਚਾਰਾ ਇੱਕ ਇੱਕ ਕਰਦਾ ਉੱਥੇ ਤੱਕ ਪਹੁੰਚ ਗਿਆ।
ਵਾਹ ਵੀ ਵਾਹ। ਲਓ ਜੀ, ਬਾਬਾ ਹਰਵਿੰਦਰ ਸਿੰਘ ਜੀ ਦੇਖਦੇ ਆ ਕੀ ਕਰਦੇ ਆ। ਉੱਡਣਾ ਇਹਨਾਂ ਤੋਂ ਵੀ ਨਹੀਂ ਲੱਗਦਾ।
ਕਿਹੜੇ ਵਾਲੇ?
ਓ ਕਾਲ, ਸ਼ਾਬਾਸ਼, ਦੋ ਰਹਿ ਗਏ, ਦੋ ਰਹਿ ਗਏ।
ਬਸ ਇੱਕ ਲੱਗ ਗਿਆ, ਫਿਰ ਦੂਜੇ
ਬਸ ਉਨੀ ਵਾਰੀ ਇੱਕ ਇੱਕ ਵਾਰ ਉਹ ਹੈ।
ਨਹੀਂ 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 ਨਹੀਂ, ਬਚ ਗਿਆ।
ਚੱਕ ਲੈ, ਚੱਕ ਲੈ।
ਚੱਕ ਲੈ, ਚੱਕ ਲੈ, ਚੱਕ ਲੈ ਸਾਰੇ। ਓ ਚੱਕ ਲੈ ਯਾਰ ਹਰਵਿੰਦਰ, ਸਾਰੇ ਚੱਕ ਲਾ ਰਹੇ ਆ। ਚੱਲ ਹਰਵਿੰਦਰ।
ਪਾਰ ਬੁਲਾ ਦੇ, ਪਾਰ। ਨਹੀਂ।
ਅਟੈਕ ਚ ਹਾਂ, ਉਹੀ ਪੈਰ ਅੱਗੇ ਆਏਗਾ ਵੈਸੇ। ਹਾਂ ਤਾਂ ਹੀ, ਹਾਂ ਹਾਂ, ਤਾਂ ਹੀ ਫੋਰਸ ਲੱਗੇ ਤਾਂ ਹੀ। ਓਏ, ਇੱਕ ਰਹਿ ਗਿਆ, ਇੱਕ ਰਹਿ ਗਿਆ, ਚੱਲ।
ਬੜੀ ਸੋਹਣੀ ਸੀ।
ਹਾਂ, ਉਛਲੀ ਗਏ।
ਓ ਕਾਲ ਜਿੱਤ ਗਿਆ।
ਓਏ, ਮੇਰੀ ਵਾਰ ਤੇ ਕਿਉਂ ਨਹੀਂ ਹੋਇਆ ਇਹ?
ਹਰ ਵਾਰ ਨਹੀਂ ਹੁੰਦਾ। ਲੈ ਵੀ ਗੇਲੇ ਗੇਲੇ, ਪਾਰ ਕਰਾਣਾ ਖੇਤ। ਬਾਈ ਗੁੱਲੀ ਦੇ ਇੱਥੇ ਰਹਿ ਗਈ, ਡੰਡਾ।
ਇਹ ਰੂਲ, ਇਹ ਰੂਲ।
ਰੂਲ ਆ ਜਾ।
ਹਥਿਆਰ ਨਾਲ ਲੈਂਦੇ ਫੈਸਲੇ ਬੱਲੀਏ।
ਵਾਹ ਜੀ ਵਾਹ, ਠੀਕ। ਓ ਖੇਡ ਖੇਡ, ਵਾਹ ਬਈ ਵਾਹ। ਲਓ ਜੀ, ਗੁੱਲੀ ਦੇ ਇੱਥੇ ਰਹਿ ਗਈ, ਡੰਡਾ ਪਹੁੰਚਾਤਾ ਅਗਲੇ ਖੇਤ।
ਧੋ ਲਿਆ, ਪਾਣੀ ਮਾਰ ਲਿਆ।
ਨਹੀਂ, ਫਿਰ ਸਲਿੱਪ ਹੋਏਗਾ ਯਾਰ।
ਓਏ, ਉਹਨੇ ਮਾਰ ਲਓ।